ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ 11:30 ਵੱਜ ਗਏ ਹੈ ਔਰ ਬੱਚੇ ਗਏ ਹੈ ਜੀ ਮੇਰੇ ਸਕੂਲ। 11:30 ਵਜੇ ਤੋਂ ਵੀਡੀਓ ਸਟਾਰਟ ਹੈ ਮੇਰੀ ਅੱਜ। ਔਰ ਫਿਲਹਾਲ ਅੱਜ ਟਿਕਣਾ ਜੀ ਸਾਡੇ ਮੱਥਾ ਖੀਰ ਪੂੜਿਆਂ ਦਾ, ਕਿਉਂਕਿ ਅੱਜ ਹੈ ਚੌਦਸ, ਗੁੱਗਾ ਜ਼ਾਹਰ ਪੀਰ, ਪੀਰ ਬਾਬੇ ਦਾ ਸਾਡਾ ਅੱਜ ਮੱਥਾ ਟਿਕਣਾ ਹੈ। ਸਾਡੇ ਚੌਦਸ ਨੂੰ ਟਿਕਦਾ ਜੀ ਮੱਥਾ। ਤੇ ਫਿਲਹਾਲ ਮੈਂ ਚੌਲ ਚੂਲ ਭਿਉਂਦਾ, ਖੀਰ ਬਣਾ ਦਾਂ। ਸਲਾਹ ਹੈ ਮੇਰੀ ਕਿ ਮੈਂ ਦੁਪਹਿਰ ਨੂੰ ਹੀ ਬਣਾ ਦਿੰਨੀ ਆ ਹੁਣ, ਔਰ ਦੁਪਹਿਰ ਨੂੰ ਇਹ ਮੱਥਾ ਟੇਕ ਲੈਂਦੇ ਆ, ਬੱਚਿਆਂ ਨੇ ਖਾ ਪੀ ਲੈਣਾ, ਖਾ ਪੀ ਲੈਣਾ, ਹਨਾ। ਤੇ ਫਿਲਹਾਲ ਆਪਾਂ ਤਿਆਰੀ ਕਰਦੇ ਹਾਂ ਜੀ। ਔਰ ਲਿਓ ਸੋ ਰਿਹਾ ਹੈ ਇੱਧਰ, ਸੋ ਰਿਹਾ ਬੇਟਾ। ਤੋ ਲੋ ਜੀ, ਜਸਟ ਇੱਕ ਪਾਸੇ ਧਰੀ ਹੈ ਮੈਂ ਚਾਹ ਹੁਣ, ਔਰ ਇੱਕ ਪਾਸੇ ਮੇਰੀ ਖੀਰ ਹੈ, ਕਿਉਂਕਿ ਸਾਡੇ ਮੱਥਾ ਟੇਕਣਾ ਅੱਜ। ਤੇ ਇੱਕ ਪਾਸੇ ਆਪਾਂ ਨੇ ਮਿੱਠੇ ਪੂੜੇ ਸ਼ੱਕਰ ਵਾਲੇ, ਔਰ ਇਹ ਹੈਗੇ ਆ ਜੀ ਨਮਕ ਵਾਲੇ, ਨੂਣ ਵਾਲੇ ਪੂੜੇ, ਔਰ ਇੱਧਰ ਡਰਾਈ ਫਰੂਟ ਹੈ, ਜੋ ਕਿ ਆਪਾਂ ਨੇ ਮੱਥੇ ਕੀ ਤਿਆਰੀ ਕਰੀ ਹੈ ਜੀ। ਫਿਲਹਾਲ ਬਣਾਈਏ ਖੀਰ ਪੂੜੇ, ਖੀਰ ਆਪਣੀ ਬਸ ਬਣੂਗੀ ਹੁਣ। ਤਾਂ ਮੈਨੂੰ ਲੱਗ ਰਹੀ ਆ ਬਹੁਤ ਜ਼ਿਆਦਾ ਗਰਮੀ। ਮੈਂ ਸਿਰ ਪਰ ਜੂੜਾ ਕਰ ਲਿਆ, ਕਿਉਂਕਿ ਪਿੱਛੇ ਜੂੜਾ ਕਰ ਰਹੀ ਹਾਂ, ਫਿਰ ਗਰਮੀ ਆ ਰਹੀ ਹੈ। ਔਰ ਫਿਲਹਾਲ ਮੈਂ ਬਣਾਣੇ ਆ ਪੂੜੇ, ਖੀਰ ਆਪਣੀ ਬਣ ਰਹੀ ਹੈ, ਤੋ ਇਤਨੇ ਖੀਰ ਬਣੂਗੀ। ਔਰ ਬੋਈਆ ਵੀ ਸੈੱਟ ਕਰ ਲਿਆ ਮੈਂ, ਜਿਹਦੇ ਵਿੱਚ ਪੂੜੇ ਰੱਖਣੇ ਆ। ਔਰ ਫਿਲਹਾਲ ਇੱਧਰ ਮਟੀਰੀਅਲ ਵੀ ਘੋਲੇ ਹੋਇਆ ਆਪਣਾ, ਇੱਕ ਪਾਸੇ ਮਿੱਠੇ ਪੂੜੇ ਔਰ ਨਮਕੀਨ, ਮਿੱਠੇ ਔਰ ਬੇਸਣ ਵਾਲੇ ਨਮਕੀਨ ਪੂੜੇ, ਦੋ ਚੀਜ਼ਾਂ ਬਣਾਉਣੀਆਂ। ਫਿਲਹਾਲ ਭਵਜੋਤ ਕੇ ਪਾਪਾ ਨੂੰ ਪਹਿਲਾਂ ਫੋਨ ਕਰਕੇ ਪੁੱਛਦੀ ਆ ਵੀ ਕਿੱਥੇ ਆ ਗਏ, ਹਨਾ, ਫਿਰ ਬਣਾਉਣਾ ਸ਼ੁਰੂ ਕਰਦੇ ਆ ਆਪਾਂ। ਫਾਈਨਲੀ ਇੱਕ ਪਾਸੇ ਬਣ ਰਹੀ ਹੈ ਖੀਰ ਔਰ ਇੱਕ ਪਾਸੇ ਬਣ ਰਹੇ ਹੈ ਜੀ ਆਪਣੇ ਪੂੜੇ। ਪਹਿਲਾਂ ਮਿੱਠੇ ਪੂੜੇ ਬਣਾ ਰਹੀ ਹਾਂ ਜੀ, ਫਿਰ ਬਣਾਵਾਂਗੀ ਨਮਕ ਵਾਲੇ। ਇਹ ਹੈ ਜੀ ਮਿੱਠੇ। ਇਹ ਦੇਖੋ ਕਿੰਨੀ ਸਫਾਈ ਦੇ ਨਾਲ ਆਏ ਆ, ਹਨਾ। ਪਤਾ ਕਿਉਂ ਆਏ ਆ? ਕਿਉਂਕਿ ਮੈਂ ਨਾ ਮਿੱਠੇ ਪੂੜਿਆਂ ਦੇ ਵਿੱਚ, ਆਟੇ ਕੇ ਵਿੱਚ ਥੋੜਾ ਜਿਹਾ ਬੇਸਣ ਐਡ ਕਰਿਆ, ਉਹਦੇ ਨਾਲ ਨਾ ਚਿਪਕਦਾ ਨਹੀਂ ਹੈਗਾ ਆਟਾ ਤੇ ਬੜੀ ਸਫਾਈ ਨਾਲ ਉਤਰਦੇ ਆ। ਔਰ ਲੋ ਜੀ, ਮਿੱਠੇ ਆ ਔਰ ਇਹ ਹੈ ਨਮਕ ਵਾਲੇ। ਬਦਾਮਾਂ ਵਾਲੀ ਖੀਰ ਤੇ ਪੂੜੇ। ਜੈ ਬਾਬੇ ਕੀ, ਜੈ ਬਾਬੇ ਕੀ ਬੋਲੋ ਔਰ ਖੀਰ ਪੂੜੇ ਵਧੀਆ ਵਧੀਆ ਬਣਨਗੇ।
तो लो जी, ਪੂੜੇ ਆਪਣੇ ਬਣ ਕੇ ਹੋ ਗਏ ਆ ਰੈਡੀ। ਇਹ ਹੈ ਜੀ ਸ਼ੱਕਰ ਵਾਲੇ ਪੂੜੇ ਔਰ ਹੁਣ ਆਪਾਂ ਬਣਾਉਂਗੇ ਬੇਸਣ ਦੇ। ਤੇ ਸ਼ੱਕਰ ਵਾਲੇ ਬਣ ਕੇ ਆਪਣੇ ਹੋ ਗਏ ਆ ਰੈਡੀ। ਖੀਰ ਵੀ ਮੋਸਟਲੀ ਬਣ ਚੁੱਕੀ ਹੈ, ਖੀਰ ਵੀ ਬਣ ਗਈ ਹੈ ਜੀ। ਜਸਟ ਖੀਰ ਵੀ ਬਣ ਗਈ ਹੈ ਔਰ ਪੂੜੇ ਵੀ ਬਸ ਬਣੇ ਗਏ ਮੋਸਟਲੀ। ਤੇ ਲਾਸਟ ਰਹਿ ਗਿਆ ਇੱਕ ਮਿੱਠਾ। ਲੋ ਜੀ, ਹੁਣ ਸ਼ੁਰੂ ਹੈ ਬੇਸਣ ਦੇ ਪੂੜੇ ਨਮਕ ਵਾਲੇ। ਪਹਿਲਾਂ ਮਿੱਠੇ ਬਣਾਏ ਤੇ ਹੁਣ ਵਾਰੀ ਹੈ ਨੂਣ ਵਾਲਿਆਂ ਦੀ। तो फाइनली ਮਿੱਠੇ ਬਣ ਗਏ ਆ, ਨਮਕ ਵਾਲੇ ਬਣਾ ਦਈਏ। तो जस्ट मैं खीर पूड़े बना आई, नमकीन पूड़े, मिट्ठे पूड़े और खीर। और जस्ट मैं इंतज़ार कर रही हूँ भवजोत के पापा का, क्योंकि ये आएंगे आज, फिर मत्था टेकेंगे। और फिलहाल ਤੁਰੇ ਵੇ हैं। रूप, लियो हट जा। रूप याद आ गया, लियो मेरे पैरां के बीच ਵੜ ਰਿਹਾ, इडियट ਜਾ। और रूप एंड जोत पापा के गैले आएंगे आज जल्दी, शायद जल्दी आ जाण ਅੱਜ, देखते हैं। वैसे मैं गेट खोल आई भी आने का टाइम तो लगता है, और फिलहाल हाले आए तो है नहीं। लियो किधर चले गया लियो? देखती हैं कितने के बजे तक आएंगे वैसे। लो जी, फाइनली बच्चे आ गए स्कूल मां ते और मैं आई थी गेट खोल के, तो बाकी फाइनली मत्थे की तैयारी कर आई। ਹੁਣ ਇਹ आएंगे सारे जने, मतलब बच्चे चेंज करके फिर मत्था टेकांगे। लियो भौंक रहा, लियो ਨੂੰ ਆਏਂ ਹੋ ਗਿਆ ਵੀ ਦੀਦੀ ਆ ਗਈ, ਜੋਤ ਆ ਗਈ। ਲਿਓ, ਕੌਣ ਆ ਗਿਆ? ਜੋਤ ਆ ਗਈ।
ले जा। कौन आ गया? ओए, ओ, ओ, ओ।
यो क्या?
ये आपकी वीडियो बन रही है। हाँ, आज मैंने
लगाए।
बुखार तो नहीं चढ़े आज? हाँ। हाँ।
सब्जी मैंने खाई थी।
सब्जी सारी खाई है, फिनिश करके आई है। हाँ, ਸਬਜ਼ੀ ਛੱਡ ਲਈ।
हाँ।
ਨਾ ਪੁੱਤ, ਮਿਰਚ तो नहीं थी, ਘੀਆ ਕੀ ਸਬਜ਼ੀ ਪਾਈ ਥੀ ਮੈਂ।
मिर्च
ਮਿਰਚ ਨਹੀਂ ਠੋਕੀ ਵੀ ਥੀ।
रात में
ਮੈਂ ਮਿਰਚ ਨਹੀਂ ਠੋਕੀਆਂ। ਰੂਪ ਕਹਿ ਰਹੀ ਮਿਰਚਾਂ ਠੋਕੀ ਵੀ ਤੀਆਂ। ਲੋ ਜੀ, ਮੈਂ ਬਣਾਏ ਖੀਰ ਪੂੜੇ ਔਰ ਬੰਦੇ ਚੱਕ ਕੇ ਲਿਆਏ ਸਮੋਸੇ।
पूड़े खाने हैं मुझे तो।
ਖੀਰ ਪੂੜੇ ਵੀ ਦਊਂਗੀ ਪਾਪਾ ਨੂੰ, ਜੈ ਕਰਨ ਦੇ, ਪਹਿਲਾਂ ਮੱਥਾ ਟੇਕਣਾ, ਫਿਰ ਖਾਉਂਗੇ। ਮੱਥਾ ਟੇਕ ਕੇ ਖਾਉਂਗੇ। तो लियो ਨੂੰ ਵੀ ਚੋ ਚੜ੍ਹ ਗਿਆ ਕਿਉਂਕਿ ਸਾਰੇ ਜਣੇ ਆ ਗਏ, ਭਵਜੋਤ ਕੇ ਪਾਪਾ ਵੀ ਆ ਗਏ हैं। तो ਲੋ ਜੀ ਫਰੈਂਡਸ, ਖੀਰ ਪੂੜਿਆਂ ਦਾ ਆਪਣਾ ਸ਼ੁਰੂ ਹੋ ਗਿਆ ਦੁਪਹਿਰ ਦਾ ਲੰਚ। ਮੱਥਾ ਟੇਕ ਲਿਆ ਆਪਾਂ ਨੇ ਔਰ ਭਵਜੋਤ ਲਿਆਈ ਸਮੋਸੇ ਨਾਲ। ਅੱਜ ਰੂਪੈਂਜਲ ਲੈ ਕੇ ਆਈ ਹੈ, ਰੂਪੈਂਜਲ ਕਹਿੰਦੀ ਸਮੋਸੇ ਖਾਣੇ ਆ।
मैंने कहा था पापा को।
पापा को कहा तो खीर भी है जी।
ये खाएंगे खीर।
ਐਂਡ ਪੂੜੇ ਆ ਤੇ ਯਮੀ ਯਮੀ।
थोड़ा थोड़ा।
ਹਾਂ, ਖਾਓ ਜੀ, ਖਾਓ।
मैं तो खा भी लिया।
खा लिया मैं।
ਹਾਂ, ਮੈਂ ਚਾਹ ਵੀ ਲੈ ਕੇ ਆਵਾਂ ਨਾਲ, ਚਾਹ ਵੀ। ਦੇਖੀ ਲਿਓ ਕਿਸ ਤਰ੍ਹਾਂ ਆ ਰਿਹਾ ਨੇੜੇ, ਉਹੀ ਨਾ ਬੋਈਆ ਖਿੱਚ ਲੈ ਜਾ ਲਿਓ, ਪਰਾਂ ਕਰ ਲੈ। ਚਲੋ ਜੀ, ਭੋਗ ਮਿਲ। तो लो जी, रोटी रोटी खा ली ਆਪਾਂ ਨੇ, ਸੌਰੀ, ਖੀਰ ਪੂੜੇ, ਸਮੋਸੇ, ਖੀਰ ਪੂੜੇ ਔਰ ਢਿੱਡ ਹੋ ਗਿਆ ਮੋਟਾ ਖਾ ਖਾ ਕੇ ਸਮੋਸੇ, ਖੀਰ ਪੂੜੇ। ਪਾਰਟੀ ਚੱਲੀ ਹੈ ਜੀ ਅੱਜ। तो ਫਾਈਨਲੀ ਹੁਣ ਮੈਂ ਹੋ ਗਈ ਹਾਂ ਜੀ ਫ੍ਰੀ ਔਰ ਕਰਦੇ ਹਾਂ ਜੀ ਵਲੌਗ the and. ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਅਸੀਂ ਬਣਾਏ ਆ ਜੀ ਖੀਰ ਪੂੜੇ, ਨੂਣ ਵਾਲੇ ਪੂੜੇ, ਮਿੱਠੇ ਪੂੜੇ ਔਰ ਖੀਰ, ਕਿਉਂਕਿ ਅੱਜ ਸਾਡੇ ਚੌਦਸ ਨੂੰ ਮੱਥਾ ਟੇਕਦਾ ਪੀਰ ਬਾਬੇ ਦਾ, ਬਾਗੜ ਵਾਲੇ ਦਾ। ਫਿਲਹਾਲ ਮੱਥਾ ਟੇਕ ਲਿਆ ਆਪਾਂ ਨੇ ਤੇ ਚਲੋ ਜੀ, ਹੁਣ ਆਪਾਂ ਕਰਦੇ ਆ ਰੈਸਟ ਕਿਉਂਕਿ ਮੈਂ ਥੱਕ ਚੁੱਕੀ ਆ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।